ਸ਼ਹੀਦ ਊਧਮ ਸਿੰਘ ਜੀ ਦੀ 1940 ਦੇ ਵਿੱਚ ਅੱਜ ਦੇ ਦਿਨ ਸ਼ਹਾਦਤ ਹੋਈ, ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਹੋਈ ਸੀ। ਸੋ ਬਹੁਤ ਵੱਡਾ ਦਿਨ ਸਾਡੇ ਹਿੰਦੁਸਤਾਨ ਲਈ, ਅੱਜ ਪੰਜਾਬ ਲਈ ਹੈ। ਔਰ ਜੋ ਪੰਜਾਬੀਆਂ ਲਈ ਕਿਹਾ ਜਾਂਦਾ ਕਿ ਪੰਜਾਬੀ ਅਣਖ ਦੇ ਲਈ ਮਰ ਵੀ ਸਕਦੇ ਆ, ਮਿਟ ਵੀ ਸਕਦੇ ਆ, ਅੱਜ ਉਹ ਸ਼ਹੀਦ ਊਧਮ ਸਿੰਘ ਜੀ ਨੇ ਜੋ ਕਰਕੇ ਦਿਖਾਇਆ, ਉਹ ਉਹੀ ਪੰਜਾਬੀਆਂ ਦੀ ਅਣਖ ਸੀ ਕਿ ਜੋ ਜਨਰਲ ਡਾਇਰ ਨੇ ਇੱਥੇ ਜ਼ੁਲਮ ਢਾਇਆ ਸੀ, ਉਹਦਾ ਬਦਲਾ ਜਾ ਕੇ ਲੰਡਨ ਦੇ ਵਿੱਚ, ਔਰ ਉਹਨਾਂ ਨੇ 20 ਸਾਲ ਉੱਥੇ ਆਪਣੀ ਜਿਹੜੀ ਡੈਡੀਕੇਸ਼ਨ ਰੱਖ ਕੇ ਉਹ ਬਦਲਾ ਲਿਆ ਸੀ। ਸਾਡੇ ਹਿੰਦੁਸਤਾਨ ਦੇ ਜੋ ਜ਼ੁਲਮ ਕੀਤਾ ਸੀ, ਉਹਦਾ ਕਰਜ਼ ਜੋ ਉਹਨੇ ਕੀਤਾ ਸੀ, ਉਹਦਾ ਚੁਕਾਇਆ ਸੀ। ਸੋ ਅੱਜ ਲੋੜ ਹੈ ਕਿ ਜਿਹੜੇ ਸਾਡੇ ਸ਼ਹੀਦ ਨੇ ਊਧਮ ਸਿੰਘ ਵਰਗੇ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ। ਅੱਜ ਸਾਡਾ ਪੰਜਾਬ ਨਸ਼ਿਆਂ ਵੱਲ, ਜਿਹੜੇ ਚਿੱਟੇ ਵੱਲ ਸਾਡੇ ਤੇ ਕਲੰਕ ਹੈ, ਉਹ ਵੀ ਧੋਣ ਦੀ ਲੋੜ ਹੈ। ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜਾ ਇੱਕ ਮੁਹਿੰਮ ਚਲਾਈ ਹੈ, ਉਹ ਕਾਮਯਾਬੀ ਵੱਲ ਵਧ ਰਹੀ ਹੈ। ਮੈਂ ਧੰਨਵਾਦ ਕਰਾਂਗਾ ਪੰਜਾਬ ਦੇ ਲੋਕਾਂ ਦਾ। ਔਰ ਅਸੀਂ ਅੱਜ ਦੇ ਦਿਨ ਇਹ ਪ੍ਰਣ ਲਈਏ ਕਿ ਜੋ ਸਾਨੂੰ ਸ਼ਹੀਦ ਸਾਨੂੰ ਦੱਸ ਕੇ ਰਸਤਾ ਗਏ ਨੇ, ਉਹਨਾਂ ਤੇ ਚੱਲੀਏ ਤੇ ਜਿਹੜਾ ਨਸ਼ਾ ਹੈ ਪੰਜਾਬ ਚੋਂ ਖਤਮ ਕਰੀਏ। ਸ਼ਹੀਦ ਊਧਮ ਸਿੰਘ ਜੀ ਦੀ 1940 ਦੇ ਵਿੱਚ ਅੱਜ ਦੇ ਦਿਨ ਸ਼ਹਾਦਤ ਹੋਈ, ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਹੋਈ ਸੀ। ਸੋ ਬਹੁਤ ਵੱਡਾ ਦਿਨ ਸਾਡੇ ਹਿੰਦੁਸਤਾਨ ਲਈ, ਅੱਜ ਪੰਜਾਬ ਲਈ ਹੈ। ਔਰ ਜੋ ਪੰਜਾਬੀਆਂ ਲਈ ਕਿਹਾ ਜਾਂਦਾ ਕਿ ਪੰਜਾਬੀ ਅਣਖ ਦੇ ਲਈ ਮਰ ਵੀ ਸਕਦੇ ਆ, ਮਿਟ ਵੀ ਸਕਦੇ ਆ, ਅੱਜ ਉਹ ਸ਼ਹੀਦ ਊਧਮ ਸਿੰਘ ਜੀ ਨੇ ਜੋ ਕਰਕੇ ਦਿਖਾਇਆ, ਉਹ ਉਹੀ ਪੰਜਾਬੀਆਂ ਦੀ ਅਣਖ ਸੀ ਕਿ ਜੋ ਜਨਰਲ ਡਾਇਰ ਨੇ ਇੱਥੇ ਜ਼ੁਲਮ ਢਾਇਆ ਸੀ, ਉਹਦਾ ਬਦਲਾ ਜਾ ਕੇ ਲੰਡਨ ਦੇ ਵਿੱਚ, ਔਰ ਉਹਨਾਂ ਨੇ 20 ਸਾਲ ਉੱਥੇ ਆਪਣੀ ਜਿਹੜੀ ਡੈਡੀਕੇਸ਼ਨ ਰੱਖ ਕੇ ਉਹ ਬਦਲਾ ਲਿਆ ਸੀ। ਸਾਡੇ ਹਿੰਦੁਸਤਾਨ ਦੇ ਜੋ ਜ਼ੁਲਮ ਕੀਤਾ ਸੀ, ਉਹਦਾ ਕਰਜ਼ ਜੋ ਉਹਨੇ ਕੀਤਾ ਸੀ, ਉਹਦਾ ਚੁਕਾਇਆ ਸੀ। ਸੋ ਅੱਜ ਲੋੜ ਹੈ ਕਿ ਜਿਹੜੇ ਸਾਡੇ ਸ਼ਹੀਦ ਨੇ ਊਧਮ ਸਿੰਘ ਵਰਗੇ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ। ਅੱਜ ਸਾਡਾ ਪੰਜਾਬ ਨਸ਼ਿਆਂ ਵੱਲ, ਜਿਹੜੇ ਚਿੱਟੇ ਵੱਲ ਸਾਡੇ ਤੇ ਕਲੰਕ ਹੈ, ਉਹ ਵੀ ਧੋਣ ਦੀ ਲੋੜ ਹੈ। ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜਾ ਇੱਕ ਮੁਹਿੰਮ ਚਲਾਈ ਹੈ, ਉਹ ਕਾਮਯਾਬੀ ਵੱਲ ਵਧ ਰਹੀ ਹੈ। ਮੈਂ ਧੰਨਵਾਦ ਕਰਾਂਗਾ ਪੰਜਾਬ ਦੇ ਲੋਕਾਂ ਦਾ। ਔਰ ਅਸੀਂ ਅੱਜ ਦੇ ਦਿਨ ਇਹ ਪ੍ਰਣ ਲਈਏ ਕਿ ਜੋ ਸਾਨੂੰ ਸ਼ਹੀਦ ਸਾਨੂੰ ਦੱਸ ਕੇ ਰਸਤਾ ਗਏ ਨੇ, ਉਹਨਾਂ ਤੇ ਚੱਲੀਏ ਤੇ ਜਿਹੜਾ ਨਸ਼ਾ ਹੈ ਪੰਜਾਬ ਚੋਂ ਖਤਮ ਕਰੀਏ। ਸ਼ਹੀਦ ਊਧਮ ਸਿੰਘ ਜੀ ਦੀ 1940 ਦੇ ਵਿੱਚ ਅੱਜ ਦੇ ਦਿਨ ਸ਼ਹਾਦਤ ਹੋਈ, ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਹੋਈ ਸੀ। ਸੋ ਬਹੁਤ ਵੱਡਾ ਦਿਨ ਸਾਡੇ ਹਿੰਦੁਸਤਾਨ ਲਈ, ਅੱਜ ਪੰਜਾਬ ਲਈ ਹੈ। ਔਰ ਜੋ ਪੰਜਾਬੀਆਂ ਲਈ ਕਿਹਾ ਜਾਂਦਾ ਕਿ ਪੰਜਾਬੀ ਅਣਖ ਦੇ ਲਈ ਮਰ ਵੀ ਸਕਦੇ ਆ, ਮਿਟ ਵੀ ਸਕਦੇ ਆ, ਅੱਜ ਉਹ ਸ਼ਹੀਦ ਊਧਮ ਸਿੰਘ ਜੀ ਨੇ ਜੋ ਕਰਕੇ ਦਿਖਾਇਆ, ਉਹ ਉਹੀ ਪੰਜਾਬੀਆਂ ਦੀ ਅਣਖ ਸੀ ਕਿ ਜੋ ਜਨਰਲ ਡਾਇਰ ਨੇ ਇੱਥੇ ਜ਼ੁਲਮ ਢਾਇਆ ਸੀ, ਉਹਦਾ ਬਦਲਾ ਜਾ ਕੇ ਲੰਡਨ ਦੇ ਵਿੱਚ ਔਰ ਉਹਨਾਂ ਨੇ 20 ਸਾਲ ਉੱਥੇ ਆਪਣੀ ਜਿਹੜੀ ਡੈਡੀਕੇਸ਼ਨ ਰੱਖ ਕੇ ਉਹ ਬਦਲਾ ਲਿਆ ਸੀ। ਸਾਡੇ ਹਿੰਦੁਸਤਾਨ ਦੇ ਜੋ ਜ਼ੁਲਮ ਕੀਤਾ ਸੀ, ਉਹਦਾ ਕਰਜ਼ ਜੋ ਉਹਨੇ ਕੀਤਾ ਸੀ, ਉਹਦਾ ਚੁਕਾਇਆ ਸੀ। ਸੋ ਅੱਜ ਲੋੜ ਹੈ ਕਿ ਜਿਹੜੇ ਸਾਡੇ ਸ਼ਹੀਦ ਨੇ ਊਧਮ ਸਿੰਘ ਵਰਗੇ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ। ਅੱਜ ਸਾਡਾ ਪੰਜਾਬ ਨਸ਼ਿਆਂ ਵੱਲ, ਜਿਹੜੇ ਚਿੱਟੇ ਵੱਲ ਸਾਡੇ ਤੇ ਕਲੰਕ ਹੈ, ਉਹ ਵੀ ਧੋਣ ਦੀ ਲੋੜ ਹੈ। ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜਾ ਇੱਕ ਮੁਹਿੰਮ ਚਲਾਈ ਹੈ, ਉਹ ਕਾਮਯਾਬੀ ਵੱਲ ਵਧ ਰਹੀ ਹੈ। ਮੈਂ ਧੰਨਵਾਦ ਕਰਾਂਗਾ ਪੰਜਾਬ ਦੇ ਲੋਕਾਂ ਦਾ ਔਰ ਅਸੀਂ ਅੱਜ ਦੇ ਦਿਨ ਇਹ ਪ੍ਰਣ ਲਈਏ ਕਿ ਜੋ ਸਾਨੂੰ ਸ਼ਹੀਦ ਸਾਨੂੰ ਦੱਸ ਕੇ ਰਸਤਾ ਗਏ ਨੇ, ਉਹਨਾਂ ਤੇ ਚੱਲੀਏ ਤੇ ਜਿਹੜਾ ਨਸ਼ਾ ਹੈ ਪੰਜਾਬ ਚੋਂ ਖਤਮ ਕਰੀਏ।